ਧਰਮਿੰਦਰ ਬਾਲੀਵੁੱਡ ਦਾ ਉਹ ਨਾਮ ਜਿਸ ਨੇ ਸਿਨੇਮਾ ਨੂੰ ਨਵੀਂ ਪਛਾਣ ਦਿੱਤੀ, ਪਰ ਉਹ ਸਿਰਫ ਇੱਕ ਸੁਪਰਸਟਾਰ ਅਦਾਕਾਰ ਹੀ ਨਹੀਂ, ਉਹ ਸਗੋਂ ਇੱਕ ਸਫਲ ਕਾਰੋਬਾਰੀ ਵੀ ਸਨ ਤੇ ਜਿਸ ਨੇ ਮਿਹਨਤ ਦੇ ਨਾਲ ਆਪਣਾ ਵੱਖਰਾ ਮੁਕਾਮ ਬਣਾਇਆ ਸੀ। ਪਰ ਜਿੱਥੇ ਸਿਨੇਮਾ ਤੇ ਕਾਰੋਬਾਰ ਦੇ ਵਿੱਚ ਧਰਮਿੰਦਰ ਨੇ ਹਰ ਦਿਲ ਨੂੰ ਜਿੱਤ ਲਿਆ, ਉੱਥੇ ਸਿਆਸਤ ਧਰਮਿੰਦਰ ਲਈ ਕਦੇ ਵੀ ਸੁਖਾਲੀ ਨਹੀਂ ਰਹੀ ਤੇ ਉਹ ਸਿਆਸਤ ਵਿੱਚ ਜ਼ਿਆਦਾ ਚਮਕ ਨਹੀਂ ਸਕੇ। ਚਮਕਦੇ ਪਰਦੇ ਤੋਂ ਉਤਰ ਕੇ ਜਦੋਂ ਉਹ ਰਾਜਨੀਤੀ ਦੇ ਵਿੱਚ ਆਏ ਤਾਂ ਉਹ ਉਹਦੀ ਤਰ੍ਹਾਂ ਨਹੀਂ ਚਮਕ ਸਕੇ ਜਿਵੇਂ ਕਿ ਉਹ ਬਾਲੀਵੁੱਡ ਦੇ ਵਿੱਚ ਚਮਕੇ। ਉਹਨਾਂ ਦੀ ਜ਼ਿੰਦਗੀ ਇੱਕ ਵੱਡਾ ਸਬਕ ਹੈ। ਉਹ ਦੁਬਾਰਾ ਸਿਆਸਤ ਦੇ ਵਿੱਚ ਨਹੀਂ ਆਏ ਤੇ ਕਈ ਵਾਰ ਇਨਸਾਨ ਹਰ ਖੇਤਰ ਵਿੱਚ ਕਹਿੰਦੇ ਸਫਲ ਵੀ ਨਹੀਂ ਹੋ ਸਕਦਾ, ਪਰ ਜੋ ਮਿਹਨਤ, ਇਮਾਨਦਾਰੀ ਤੇ ਲੋਕਾਂ ਦਾ ਪਿਆਰ ਧਰਮਿੰਦਰ ਨੇ ਹਾਸਲ ਕੀਤਾ ਹੈ, ਉਹ ਬਹੁਤ ਘੱਟ ਲੋਕਾਂ ਨੂੰ ਮਿਲਦਾ ਹੈ। ਬਾਲੀਵੁੱਡ ਦੇ ਮਹਾਨ ਅਦਾਕਾਰ ਧਰਮਿੰਦਰ ਦੇ ਦੇਹਾਂਤ ਦੇ ਨਾਲ ਫਿਲਮ ਇੰਡਸਟਰੀ ਨੂੰ ਵੱਡਾ ਤੇ ਗਹਿਰਾ ਸਦਮਾ ਲੱਗਿਆ। 24 ਨਵੰਬਰ ਸੋਮਵਾਰ ਨੂੰ 89 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਇਸ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ ਹੈ। ਧਰਮਿੰਦਰ ਨਾ ਸਿਰਫ ਬਾਲੀਵੁੱਡ ਦੇ ਸਫਲ ਅਦਾਕਾਰ, ਸਗੋਂ ਇੱਕ ਸਫਲ ਕਾਰੋਬਾਰੀ ਵੀ ਰਹੇ ਨੇ। ਉਹਨਾਂ ਨੇ ਪ੍ਰਾਹੁਣਾਚਾਰੀ, ਰੀਅਲ ਅਸਟੇਟ, ਖੇਤੀਬਾੜੀ ਅਤੇ ਫਿਲਮ ਨਿਰਮਾਣ ਵਰਗੇ ਖੇਤਰਾਂ ਦੇ ਵਿੱਚ ਵੱਡਾ ਨਿਵੇਸ਼ ਕੀਤਾ ਹੈ ਅਤੇ ਬਹੁਤ ਦੌਲਤ ਵੀ ਕਮਾਈ ਹੈ। ਮੀਡੀਆ ਰਿਪੋਰਟਾਂ ਦੇ ਅਨੁਸਾਰ ਜੇ ਗੱਲ ਦੇਖੀ ਜਾਵੇ ਤਾਂ ਧਰਮਿੰਦਰ ਦੀ ਨਿੱਜੀ ਜਿਹੜੀ ਜਾਇਦਾਦ ਹੈ, ਉਹ 335 ਕਰੋੜ ਰੁਪਏ ਤੋਂ ਲੈ ਕੇ 450 ਕਰੋੜ ਰੁਪਏ ਦੇ ਵਿਚਕਾਰ ਅਨੁਮਾਨਿਤ ਹੈ। ਉਹ ਲੋਨਾਵਾਲਾ ਦੇ ਵਿੱਚ ਇੱਕ ਵੱਡੇ 100 ਏਕੜ ਫਾਰਮ ਹਾਊਸ ਦੇ ਮਾਲਕ ਨੇ, ਜਿਸ ਦੀ ਕੀਮਤ ਕਰੋੜਾਂ ਦੇ ਵਿੱਚ ਹੈ। ਉਹਨਾਂ ਕੋਲ ਮਹਾਰਾਸ਼ਟਰ ਦੇ ਵਿੱਚ ਕਈ ਘਰ ਵੀ ਸਨ, ਜਿਨ੍ਹਾਂ ਦੀ ਕੀਮਤ 17 ਕਰੋੜ ਰੁਪਏ ਤੋਂ ਵੀ ਜ਼ਿਆਦਾ ਹੈ। ਉਹਨਾਂ ਦੇ ਕੋਲ ਲਗਭਗ 1.4 ਕਰੋੜ ਰੁਪਏ ਦੀ ਖੇਤੀਬਾੜੀ ਤੇ ਗੈਰ ਖੇਤੀਬਾੜੀ ਜ਼ਮੀਨ ਵੀ ਸੀ। ਫਾਰਮ ਹਾਊਸ ਦੇ ਨੇੜੇ 30 ਕਾਟੇਜਾਂ ਵਾਲਾ ਇੱਕ ਲਗਜ਼ਰੀ ਰਿਜ਼ੋਰਟ ਬਣਾਉਣ ਦੀ ਯੋਜਨਾ ਉਹ ਹੁਣ ਬਣਾ ਰਹੇ ਸੀ ਤੇ ਧਰਮਿੰਦਰ ਨੇ ਆਪਣੇ ਵਪਾਰਕ ਸਫ਼ਰ ਦੀ ਸ਼ੁਰੂਆਤ ਸਾਲ 2015 ਦੇ ਵਿੱਚ ਦਿੱਲੀ ਵਿੱਚ ਗਰਮ ਧਰਮ ਢਾਬੇ ਦੇ ਨਾਲ ਕੀਤੀ ਸੀ। ਇਹ ਰੈਸਟੋਰੈਂਟ ਉਹਨਾਂ ਦੇ ਫਿਲਮੀ ਕਿਰਦਾਰਾਂ ਤੇ ਉਹਨਾਂ ਦੇ ਦੇਸੀ ਸਟਾਈਲ ਤੋਂ ਪ੍ਰੇਰਿਤ ਸੀ। ਇਹ ਰੈਸਟੋਰੈਂਟ ਨੇ ਬਹੁਤ ਹੀ ਜਲਦੀ ਪ੍ਰਸਿੱਧੀ ਪ੍ਰਾਪਤ ਕਰ ਲਈ ਤੇ ਇਸ ਦੇ ਬਾਅਦ ਸਾਲ 2022 ਦੇ ਵਿੱਚ ਉਹਨਾਂ ਨੇ ਕਰਨਾਲ ਹਾਈਵੇ ਦੇ ਉੱਤੇ ਹੀ ਹੀ ਮੈਨ ਨਾਂ ਦੇ ਨਾਲ ਇੱਕ ਹੋਰ ਰੈਸਟੋਰੈਂਟ ਖੋਲ੍ਹਿਆ। ਇਹ ਰੈਸਟੋਰੈਂਟ ਦਾ ਨਾਂ ਉਹਨਾਂ ਦੇ ਮਸ਼ਹੂਰ ਉਪਨਾਮ ਹੀ ਮੈਨ ਤੋਂ ਹੀ ਪ੍ਰੇਰਿਤ ਸੀ। ਧਰਮਿੰਦਰ ਨੇ ਦਹਾਕਿਆਂ ਤੱਕ ਵੱਡੇ ਪਰਦੇ ਉੱਤੇ ਰਾਜ ਕੀਤਾ, ਪਰ ਉਹਨਾਂ ਦਾ ਸਿਆਸੀ ਸਫ਼ਰ ਜ਼ਿਆਦਾ ਨਹੀਂ ਚੱਲਿਆ। ਉਹਨਾਂ ਨੇ ਭਾਵੇਂ ਫਿਲਮ ਸੈੱਟਾਂ ਦੀ ਥਾਂ ਸਿਆਸੀ ਰੈਲੀਆਂ ਨੂੰ ਚੁਣਿਆ ਸੀ ਉਸ ਵਕਤ, ਪਰ ਸਿਆਸਤ ਤੋਂ ਉਹਨਾਂ ਦਾ ਜਲਦੀ ਹੀ ਮੋਹ ਭੰਗ ਹੋ ਗਿਆ ਸੀ। ਜੇ ਹੁਣ ਸਿਆਸਤ ਦੇ ਪੂਰੇ ਤਰੀਕੇ ਨਾਲ ਗੱਲ ਕਰੀਏ ਤਾਂ ਸਾਲ 2004 ਦੇ ਵਿੱਚ ਧਰਮਿੰਦਰ ਨੇ ਰਾਜਸਥਾਨ ਦੀ ਬੀਕਾਨੇਰ ਸੀਟ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਦੇ ਵਜੋਂ ਲੋਕ ਸਭਾ ਚੋਣ ਲੜੀ ਸੀ ਤੇ ਜਿੱਤ ਵੀ ਪ੍ਰਾਪਤ ਕਰ ਲਈ ਸੀ।
ਲੁਧਿਆਣਾ ਦੇ ਨੇੜੇ ਸਾਹਨੇਵਾਲ ਦੇ ਮੂਲ ਨਿਵਾਸੀ ਧਰਮਿੰਦਰ ਦੇ ਪੰਜਾਬੀ ਆਕਰਸ਼ਣ ਨੇ ਰਾਜਸਥਾਨ ਦੇ ਵੋਟਰਾਂ ਨੂੰ ਪ੍ਰਭਾਵਿਤ ਕੀਤਾ ਤੇ ਉਹਨਾਂ ਦੇ ਪ੍ਰਚਾਰ ਅਭਿਆਨ ਦੇ ਵਿੱਚ ਭਾਰੀ ਭੀੜ ਇਕੱਠੀ ਹੁੰਦੀ ਰਹੀ ਸੀ। ਉਹਨਾਂ ਨੇ ਕਾਂਗਰਸ ਉਮੀਦਵਾਰ ਰਾਮੇਸ਼ਵਰ ਲਾਲ ਡੁੱਡੀ ਨੂੰ ਲਗਭਗ 60,000 ਵੋਟਾਂ ਦੇ ਫਰਕ ਨਾਲ ਹਰਾਇਆ। ਇਹ ਜਿਹੜੀ ਜਿੱਤ ਸੀ ਉਸ ਸਮੇਂ ਹੋਈ ਜਦੋਂ ਉਸ ਸਮੇਂ ਦੇ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਦੀ ਅਗਵਾਈ ਵਾਲੀ ਭਾਜਪਾ ਨੂੰ ਚੋਣਾਂ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ। ਸੰਸਦ ਪਹੁੰਚਣ ਤੋਂ ਬਾਅਦ ਉਹਨਾਂ ਦਾ ਸਿਆਸਤ ਤੋਂ ਜਲਦੀ ਹੀ ਮੋਹ ਭੰਗ ਹੋ ਗਿਆ। ਸੰਸਦ ਦੇ ਵਿੱਚ ਉਹਨਾਂ ਦੀ ਹਾਜ਼ਰੀ ਬਹੁਤ ਘੱਟ ਸੀ ਤੇ ਬਹਿਸਾਂ ਵਿੱਚ ਉਹਨਾਂ ਦੀ ਸੀਮਤ ਭਾਗੀਦਾਰੀ ਨੇ ਕਈ ਸਵਾਲ ਚੁੱਕੇ। 2008 ਦੇ ਇੱਕ ਇੰਟਰਵਿਊ ਦੇ ਵਿੱਚ ਧਰਮਿੰਦਰ ਨੇ ਸਿਆਸਤ ਤੋਂ ਆਪਣੇ ਮੋਹ ਭੰਗ ਬਾਰੇ ਗੱਲ ਕੀਤੀ ਸੀ। ਧਰਮਿੰਦਰ ਨੇ ਕਿਹਾ ਸੀ ਕਿ ਮੈਂ ਇਹ ਨਹੀਂ ਕਹਾਂਗਾ ਕਿ ਸਿਆਸਤ ਵਿੱਚ ਆਉਣਾ ਇੱਕ ਗਲਤੀ ਸੀ, ਪਰ ਹਾਂ, ਇੱਕ ਅਦਾਕਾਰ ਨੂੰ ਸਿਆਸਤ ਦੇ ਵਿੱਚ ਨਹੀਂ ਆਉਣਾ ਚਾਹੀਦਾ, ਕਿਉਂਕਿ ਇਸ ਦੇ ਨਾਲ ਦਰਸ਼ਕਾਂ ਤੇ ਪ੍ਰਸ਼ੰਸਕਾਂ ਦੇ ਵਿੱਚ ਆਮ ਸਵੀਕ੍ਰਿਤੀ ਦੇ ਵਿੱਚ ਵੰਡ ਪੈਦਾ ਹੁੰਦੀ ਹੈ। ਤੇ ਉਹਨਾਂ ਦਾ ਕਾਰਜਕਾਲ ਜਿਹੜਾ ਸੀ ਉਹ 2009 ਦੇ ਵਿੱਚ ਖਤਮ ਹੋ ਗਿਆ ਸੀ ਤੇ ਉਹਨਾਂ ਨੇ ਫਿਰ ਕਦੇ ਵੀ ਮੁੜ ਕੇ ਕਿਸੇ ਥਾਂ ਤੋਂ ਚੋਣ ਨਹੀਂ ਲੜੀ। 2010 ਦੇ ਵਿੱਚ ਲੁਧਿਆਣਾ ਦੇ ਵਿੱਚ ਇੱਕ ਜਨਤਕ ਸਮਾਗਮ ਦੇ ਵਿੱਚ ਧਰਮਿੰਦਰ ਨੇ ਸਿਆਸਤ ਵਿੱਚ ਆਉਣ ਉੱਤੇ ਅਫਸੋਸ ਪ੍ਰਗਟ ਕੀਤਾ ਤੇ ਉਹਨਾਂ ਨੇ ਕਿਹਾ ਕਿ ਮੈਨੂੰ ਸਿਆਸਤ ਵਿੱਚ ਘੁੱਟਣ ਮਹਿਸੂਸ ਹੁੰਦੀ ਸੀ, ਮੈਨੂੰ ਭਾਵਨਾਤਮਕ ਤੌਰ ਦੇ ਉੱਤੇ ਇਸ ਖੇਤਰ ਵਿੱਚ ਘਸੀਟਿਆ ਗਿਆ ਸੀ। ਜਿਸ ਦਿਨ ਮੈਂ ਹਾਮੀ ਭਰੀ, ਮੈਂ ਉਸ ਦਿਨ ਟਾਇਲਟ ਦੇ ਵਿੱਚ ਗਿਆ ਤੇ ਸ਼ੀਸ਼ੇ ਵਿੱਚ ਆਪਣਾ ਸਿਰ ਮਾਰ ਕੇ ਆਪਣੇ ਕੀਤੇ ਉੱਤੇ ਪਛਤਾਵਾ ਕੀਤਾ। ਸਿਆਸਤ ਅਜਿਹੀ ਚੀਜ਼ ਹੈ ਜੋ ਮੈਂ ਕਦੇ ਕਦੇ ਨਹੀਂ ਸੀ ਕਰਨਾ ਚਾਹੁੰਦਾ। ਇਸ ਢੰਗ ਦੇ ਨਾਲ ਧਰਮਿੰਦਰ ਸਿਆਸਤ ਦੇ ਵਿੱਚ ਅਸਫਲ ਰਹੇ, ਜਦ ਕਿ ਉਹ ਇੱਕ ਬਹੁਤ ਵੱਡੇ Bollywood Actor ਜਿਨ੍ਹਾਂ ਨੇ ਇੱਕ ਬਹੁਤ ਵੱਡੀਆਂ ਫਿਲਮਾਂ ਦਿੱਤੀਆਂ ਤੇ ਉਸ ਦੇ ਨਾਲ ਨਾਲ ਦੂਜੇ ਪਾਸੇ ਉਹ ਇੱਕ ਸਫਲ ਕਾਰੋਬਾਰੀ ਵੀ ਰਹੇ, ਜਿਨ੍ਹਾਂ ਨੇ ਆਪਣੇ ਲਈ ਫਿਲਮ ਇੰਡਸਟਰੀ ਦੇ ਨਾਲ ਨਾਲ ਆਪਣੇ ਲਈ ਆਮ ਜ਼ਿੰਦਗੀ ਦੇ ਵਿੱਚ ਵੀ ਬਹੁਤ ਕੁਝ ਕਮਾਇਆ ਤੇ ਉਹ ਵੀ ਇੱਕ ਵੱਡੇ ਸੀ, ਪਰ ਸਿਆਸਤ ਉਹਨਾਂ ਨੂੰ ਰਾਸ ਨਹੀਂ ਆਈ।